ਜਸ ਕੌਂਸਲਸ ਕਰਨ ਜਾ ਰਹੇ ਆ ਇਹਦੇ ਵਿੱਚ ਕਪੂਥਰਾ ਪੁਲਿਸ ਨੂੰ ਸਾਡੇ ਜਸਪ੍ਰੀ ਗੌਰਵ ਪੂਰਾਜੀ ਦੇ ਮੈਂ ਆਪਣੀ ਇੱਕ ਬਹੁਤ ਵੱਡੀ ਕਾਮਯਾਬੀ ਲੱਗਦੀ ਹੈ ਉਹਨੂੰ ਇਥੇ ਵਧੀਆ ਮਰਡ ਜਿਹੜਾ ਹੈਗਾ ਅਸੀਂ ਪੇਸ਼ ਕੀਤਾ ਐਫ ਆਈ ਆਰ ਨੰਬਰ 203 ਸੀਗੀ ਜਿਹੜੀ 10/9/25 ਨੂੰ ਅਸੀਂ ਦਰਜ ਕੀਤੀ ਸੀ ਬੇਸਿਕਲੀ ਇਹਦੇ ਵਿੱਚ ਇੱਕ ਸਾਨੂੰ ਅਨਡੈਟਿਫਾਈਡ ਬਾਡੀ ਜਿਹੜੀ ਸੀਗੀ ਆਇਲ ਆਫ ਹਰਟ ਦੇ ਨਾਲ ਅੱਗੇ ਮਿਲੀ ਸੀਗੀ ਔਰ ਬਾਡੀ ਨੂੰ ਜਿਹੜਾ ਅਸੀਂ ਜਦੋਂ ਜਾ ਕੇ ਮੌਕੇ ਤੇ ਵੇਖਿਆ ਉਹਦੀ شناخت ਜਿਹੜੀ ਸੀਗੀ ਆਮ ਇੱਕ ਗੁੱੱਜਰ ਵਾਲੋਂ ਹੋਈ ਹੈ ਜਿਹੜਾ ਕਿ ਚਿੱਟੀ ਦਾ ਰਹਿਣ ਵਾਲਾ ਸੀ ਜੋ ਵੀ ਫਦਰ ਇਨਵੈਸਟੀਗੇਸ਼ਨ ਕੀਤੀ ਇਹਦੀ ਐਫਆਈਆਰ ਦਰਜ ਕਰਕੇ ਅਸੀਂ ਜਿਹੜੀ ਸੀ ਵੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਇਹਦੇ ਵਿੱਚ ਕੁਝ ਪਹਿਲੂ ਜਿਹੜੇ ਐਸੇ ਸਾਨੂੰ ਮਿਸਿੰਗ ਲਿੰਕ ਲੱਗੇ ਕਿ ਜਿਹੜਾ ਸੀਗਾ ਇਹਦਾ ਜੋ ਐਫਆਈਆਰ ਦੇ ਵਿੱਚ ਵਰਜਨ ਸੀਗਾ ਉਹ ਤਾਂ ਮੈਚ ਨਹੀਂ ਸੀ ਕਰਦਾ ਆਪਣੇ ਨਾਲ ਸੋ ਇਸ ਇਨਵੈਸਟੀਗੇਸ਼ਨ ਨੂੰ ਫਦਰ ਅੱਗੇ ਕਰਦੇ ਹੋਏ ਅਸੀਂ ਹਿਊਮਨ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਐਨਾਲਾਈਸਿਸ ਦੇ ਥਰੂ ਅਸੀਂ ਜਿਹੜਾ ਜੀ ਹੈ ਇੱਕ ਬੰਦਾ ਰਮਨਦੀਪ ਸਿੰਘ ਰਮਾ ਜਿਹੜਾ ਦੁਰਜੀ ਦਾ ਸੀਗਾ ਉਹਨੂੰ ਅਸੀਂ ਜਿਹੜਾ ਪਿੰਪੁਆਇੰਟ ਕੀਤਾ ਔਰ ਇਹਦੇ ਤੇ ਕਾ ਅਸੀਂ ਪਾਸੋਂ ਸਾਨੂੰ ਇਹਨੂੰ ਡ੍ਰੈਫਟ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਭ ਦਾ ਆਸਦਾਈ ਹੈ ਔਰ ਇਹਦੀ ਪੁੱਛ ਕੇ ਜਰਾਨੇ ਨੇ ਇਹ ਗੱਲ ਮੰਨੀ ਹੈ ਕਿ ਇਹਨੇ ਜਿਹੜਾ ਹੈਗਾ ਇਹ ਦੋ ਬੰਦੇ ਹੋਰ ਸੀਗੇ ਯਾਕੂਬ ਅਲੀਆ ਸੈਫ ਅਲੀ ਸੈਫ ਅਲੀ ਇਹੀ ਹੈ ਜਿਹੜਾ ਸਾਡਾ ਮਜ਼ਾਈ ਹੈ ਇਸ ਮੁਕਦਮੇ ਦਾ ਉਹਦੇ ਨਾਲ ਰਲ ਕੇ ਉਹਦੇ ਨਾਲ ਕਾਨਫਰੈਂਸੀ ਕਰਕੇ ਇਹ ਜਿਹੜਾ ਨਵਾਲਾ ਸੀਗਾ ਮਾਮ ਗੁਜਰ ਸੀਗਾ ਉਹਦਾ ਮਰਡਰ ਕੀਤਾ ਸੀਗਾ ਇਹਨਾਂ ਨੇ ਔਰ ਇਸ ਜਿਹੜੇ ਵਾਧਾ ਵਿੱਚ ਵਰਤਿਆ ਗਿਆ ਬਰਾਮਦ ਸਤਿਆਰ ਵੀ ਅਸੀਂ ਬਰਾਮਦ ਕਰ ਲਿਆ ਔਰ ਇਹ ਜਿਹੜੀ ਜਿਹੜੀ ਲਿਖੀ ਅੱਜ ਰਿਮਾਨਡ ਲੈ ਕੇ ਆ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਵਾਨੀ ਲੈ ਜਾਣਾ ਕਿਨੇ ਦਾ 3 ਦਿਨ ਦਾ ਰਿਮਾਨਡ ਆਇਆ ਹੈਗਾ ਦੇਸੀਕਲੀ ਜਿਹੜੀ ਵਜ੍ਹਾ ਰஞ்சிਸ਼ਾਣਾ ਦੀ ਇਹ ਸੀਗੀ ਕਿ ਦਾ ਦਾ ਬ੍ਰਦਰ ਸੀਗਾ ਇਹ ਦਾ ਪਿਛਲਾ ਝਗੜਾ ਹੋਇਆ ਸੀਗਾ ਜਿਹਦੇ ਵਿੱਚ ਕੁਝ ਪੈਸੇ ਨੇ ਜਿਹੜੇ ਸੀਗੇ ਆਪਣੇ ਕਮਿਊਨਿਟੀ ਦੇ ਲੋਕਾਂ ਨੂੰ ਉਹਨਾਂ ਨੂੰ ਦੇਣੇ ਸੀਗੇ ਔਰ ਉਹ ਇਹਨੂੰ ਤਾਂ ਪਰੇਸ਼ਾਨ ਕਰਦੇ ਸੀਗੇ ਸੋ ਇਹਦੇ ਮਾਈਂਡ ਦੇ ਵਿੱਚ ਇਹ ਸੀਗਾ ਕਿ ਜੇ ਮੇਰੇ ਬ੍ਰਦਰ ਦਾ ਮਰਡਰ ਹੋ ਜੇ ਜਾਂ ਇਹਨੂੰ ਕਿਤੇ ਕਰ ਦਿੱਤਾ ਜਦੋਂ ਬੰਦਾ ਹੀ ਮਰ ਗਿਆ ਤਾਂ ਫਿਰ ਮੈਂ ਪੈਸੇ ਨੇ ਤੋ ਜਿਹੜਾ ਹੈਗਾ ਵਾ ਛੁਟਕਾਰਾ ਪਾ ਲਾਂਗਾ ਸੋ ਇਸ ਮਤਲਬ ਕਿ ਨੀਅਰ ਦੇ ਨਾਲ ਇਹਨੇ ਆਪਣੇ ਜਿਹੜਾ ਰਿਸ਼ਤੇਦਾਰ ਹੈਗਾ ਯੂਟੂਬ ਵਾਲੀ ਉਹਦੇ ਨਾਲ ਮਿਲ ਕੇ ਔਰ ਰਮਨਦੀਪ ਰੰਮੇ ਨੂੰ ਹਾਇਰ ਕਰਕੇ ਇਹ ਜਿਹੜਾ ਮਰਡਰ ਜਿਹੜਾ ਹੈਗਾ ਕੀਤਾ ਤੇ ਇਸ ਤਰੀਕੇ ਨਾਲ ਸੀ ਇਹਨਾਂ ਕੰਨਾ ਬੰਦਿਆਂ ਨੂੰ ਫ੍ਰਿਕਟਾਰ ਕਰਕੇ ਔਰ ਇਹਦੇ ਵਾਰ ਦਾ ਪਿਛ ਵਰਤਿਆ ਗਿਆ ਵਪਰਤ ਲਾ ਕੇ ਸਾਡੇ ਐਸ ਐਚ ਓ सदर ਡੀ ਐਸ ਪੀ ਸਿਟੀ اور ਐਸ ਆਈ ਹੈਰ ٹیم نے بہت بڑی ਸਮਰਦਾ ਰਹਿਮਤ ਜੀ ਜਿਹੜਾ ਹੈ